ਜੀ। ਸਤਿਗੁਰੂ ਧੰਨ ਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਿ ਰਾਏ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਅੱਜ ਉਹਨਾਂ ਦਾ ਗੁਰਤਾਗੱਦੀ ਦਿਵਸ ਹੈ ਔਰ ਇਸ ਦਿਹਾੜੇ ਦੇ ਬਹੁਤ ਸਿੱਖ ਸੰਗਤਾਂ ਵਧਾਈਆਂ ਵੀ ਦਿੰਦੀਆਂ ਨੇ। ਸਿੱਖ ਸੰਗਤ ਨੂੰ ਵਧਾਈ ਵੀ ਹੋਵੇ, ਪਰ ਜਿੱਥੇ ਵਧਾਈ ਹੈ ਉੱਥੇ ਅੱਜ ਨਾਲ ਹੀ ਇੱਕ ਜਿਹਨੂੰ ਕਿਹਾ ਜਾਂਦਾ ਹੈ ਰੋਸ ਦਾ ਦਿਨ ਵੀ ਹੈ। ਜਿੱਕਾ ਸਿੱਖਾਂ ਦੇ ਅੰਦਰ ਜੋਸ਼ ਵੀ ਆਇਆ, ਰੋਸ ਵੀ ਆਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਕੇ ਜਾਂਦੇ ਨੇ ਜੀ ਲਾਹੌਰ ਨੂੰ। ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿ ਕੇ ਜਾਂਦੇ ਨੇ ਕਿ ਦੋ ਕਿਰਪਾਨਾਂ ਪਾਉਣੀਆਂ ਨੇ, ਇੱਕ ਮੀਰੀ ਦੀ, ਇੱਕ ਪੀਰੀ ਦੀ। ਗੁਰਤਾ ਗੱਦੀ ਆਪ ਸਤਿਗੁਰੂ ਜੀ ਦੇ ਕੇ ਜਾਂਦੇ ਨੇ ਔਰ ਬਾਬਾ ਬੁੱਢਾ ਸਾਹਿਬ ਜੀ ਭਾਵੇਂ ਬਾਅਦ ਵਿੱਚ ਤਿਲਕ ਲਾਉਂਦੇ ਨੇ ਕਿ ਤੁਸੀਂ ਮੀਰੀ ਪੀਰੀ ਦੀਆਂ ਕਿਰਪਾਨਾਂ ਪਾਉਣੀਆਂ। ਬਾਬਾ ਬੁੱਢਾ ਸਾਹਿਬ ਜੀ ਨੇ ਹੱਥ ਜੋੜੇ, ਸਤਿਗੁਰੂ ਜੀ ਲਾਹੌਰ ਚੱਲੇ ਹੋ ਨਾ, ਤੇ ਕੋਈ ਗੱਲ ਨਹੀਂ, ਤੁਸੀਂ ਵਾਪਸ ਆਉਣਾ, ਜਿੱਦਣ ਕਿਰਪਾ ਕਰੋਗੇ ਆ ਕੇ ਆਪਣੇ ਹੱਥੀਂ ਪਾਇਓ। ਔਰ ਭਾਵੇਂ ਬਾਬਾ ਬੁੱਢਾ ਸਾਹਿਬ ਜੀ ਵੀ ਜਾਣਦੇ ਸਨ, ਪਰ ਗੁਰੂ ਸਾਹਿਬ ਨੇ ਫਿਰ ਕਿਹਾ ਸੀ ਜਾਣਾ ਜ਼ਰੂਰ ਹੈ, ਪਰ ਭਾਈ ਬੁੱਢਾ ਜੀ ਅਸੀਂ ਵਾਪਸ ਨਹੀਂ ਆਉਣਾ, ਸਰੀਰ ਕਰਕੇ ਵਾਪਸ ਨਹੀਂ ਆਉਣਾ। ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਭਾਈ ਬਿਧੀ ਚੰਦ ਆਦਿਕ ਜਿਹੜੇ ਪੰਜ ਸਿੱਖ ਨੇ, ਇਹ ਸਤਿਗੁਰੂ ਜੀ ਦੇ ਨਾਲ ਗਏ ਨੇ। ਹੁਣ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਉੱਥੇ ਨੇ। ਅੱਜ ਛੇਵੇਂ ਪਾਤਸ਼ਾਹ ਨੂੰ ਜਦੋਂ ਗੁਰਤਾ ਗੱਦੀ ਦੇਣੀ ਹੈ, ਦੇਖੋ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੰਦਰਾਂ ਜੂਨ ਪੰਦਰਾਂ ਸੌ ਪਚਾਨਵੇਂ ਨੂੰ ਹੋਇਆ, ਜੂਨ ਦੇ ਮਹੀਨੇ ਵਿੱਚ ਹੋਇਆ। ਅੱਜ ਇਕੱਤੀ ਮਈ ਹੈ ਔਰ ਵੈਸੇ ਜਿਹੜੀ ਗੁਰਤਾ ਗੱਦੀ ਉਹ ਮਈ ਦੇ ਮਹੀਨੇ ਵਿੱਚ ਹੀ ਦਿੱਤੀ ਗਈ। ਜੂਨ ਦੇ ਵਿੱਚ ਪੰਦਰਾਂ ਜੂਨ ਨੂੰ ਪੰਦਰਾਂ ਸੌ ਪਚਾਨਵੇਂ ਨੂੰ ਪ੍ਰਕਾਸ਼ ਹੋਇਆ। ਮਈ ਦੇ ਮਹੀਨੇ ਵਿੱਚ ਸੋਲਾਂ ਸੌ ਛੇ ਅੱਜ ਵਾਲੇ ਦਿਨ ਜਦੋਂ ਗੁਰਤਾ ਗੱਦੀ ਤੇ ਬਿਠਾਉਂਦੇ ਨੇ ਸਤਿਗੁਰੂ ਜੀ, ਗਿਆਰਾਂ ਸਾਲ ਦੀ ਸਰੀਰ ਦੀ ਉਮਰ ਹੈ ਔਰ ਇਹ ਕੁਝ ਕੁ ਦਿਨ ਘੱਟ ਬਣਦੇ ਨੇ ਗਿਆਰਾਂ ਸਾਲ ਤੋਂ ਜੀ। ਦੇਖੋ ਸਤਿਗੁਰੂ ਜੀ ਨੇ ਜਿਹੜੇ ਸਮੇਂ ਇਹ ਗੁਰਤਾ ਗੱਦੀ ਦੇ ਕੇ ਜਾਣਾ, ਗਿਆਰਾਂ ਸਾਲ ਦੀ ਉਮਰ ਹੈ ਕਿ ਜਿੱਥੇ ਹਕੂਮਤ ਜਿਹੜੀ ਹੈ ਉਹ ਵੀ ਵਿਰੋਧ ਵਿੱਚ ਹੈ, ਇੰਨੇ ਕੁ ਵਿਰੋਧ ਵਿੱਚ ਕਿ ਸਭ ਕੁਝ ਖਤਮ ਕਰਨਾ ਚਾਹੁੰਦੇ, ਹਕੂਮਤ ਨੂੰ ਤੇ ਛੱਡੋ, ਸੱਕਾ ਤਾਇਆ ਪ੍ਰਿਥੀ ਚੰਦ ਜਿਹੜਾ ਹੈ ਉਹਨੇ ਕਿੰਨੇ ਕੁ ਯਤਨ ਕੀਤੇ ਸਨ ਕਿ ਛੇਵੇਂ ਪਾਤਸ਼ਾਹ ਜੀ ਦੇ ਜਨਮ ਤੋਂ ਲੈ ਕੇ ਕਦੇ ਦਾਈ ਨੂੰ ਭੇਜਦਾ ਦੁੱਧ ਦੇ ਉੱਤੇ ਜ਼ਹਿਰ ਲਾ ਕੇ ਦੁੱਧ ਪਿਆਉਣ ਲਈ, ਕਦੇ ਖੜਾਵੇ ਨੂੰ ਭੇਜਦਾ ਕਿ ਜ਼ਹਿਰ ਵਾਲਾ ਦਹੀਂ ਪਿਆ ਦੇ, ਕਦੇ ਸੱਪ ਭੇਜਦਾ।
ਮਾਰਨ ਦਾ ਯਤਨ ਕੀਤਾ। ਹਕੂਮਤ ਜਦੋਂ ਵਿਰੋਧੀ ਹੋਵੇ, ਘਰ ਦੇ ਵਿੱਚੋਂ ਇੰਨਾ ਵਿਰੋਧ ਹੁੰਦਾ ਹੋਵੇ, ਤੇ ਗਿਆਰਾਂ ਸਾਲ ਦੀ ਸਰੀਰ ਦੀ ਉਮਰ ਹੈ ਨਾ ਜੀ, ਤੇ ਸਤਿਗੁਰੂ ਜੀ ਨੇ ਆਪ ਜਾਣਾ ਲਾਹੌਰ ਨੂੰ। ਅੱਜ ਛੇਵੇਂ ਪਾਤਸ਼ਾਹ ਜੀ ਨੂੰ ਉਸ ਸਮੇਂ ਗੁਰਤਾ ਗੱਦੀ ਦਾ ਇਹ ਜਿਹੜਾ ਤਿਲਕ ਹੈ ਬਾਬਾ ਬੁੱਢਾ ਸਾਹਿਬ ਜੀ ਨੇ ਲਾਇਆ। ਹੁਣ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ। ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ, ਇਹ ਸ਼ਹਾਦਤ ਆਪ ਜੀ ਜਾਣਦੇ ਹੋ ਕਿ ਚੰਦੂ ਨੇ ਪੰਜ ਦਿਨ ਤਸੀਹੇ ਦਿੱਤੇ ਜੀ। ਪੰਜ ਦਿਨਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ। ਤੱਤੀ ਲੋਅ ਤੇ ਬਿਠਾਉਣਾ, ਦੂਜਾ ਤੱਤਾ ਰੇਤਾ ਸਿਰ 'ਚ ਪਾਉਣਾ, ਤੇ ਤੀਜਾ ਤਸੀਹਾ ਸੀ ਜਿਹੜਾ ਪਾਣੀ ਦੀ ਦੇਗ ਦੇ ਵਿੱਚ ਉਬਾਲ ਦੇਣਾ। ਔਰ ਵੈਸੇ ਇਹ ਵੀ ਉਹਦੇ ਵੱਲੋਂ ਤਸੀਹੇ ਸੀ ਕਿ ਇੰਨੀ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਰੱਖਣਾ, ਨਾ ਪੀਣ ਵਾਸਤੇ ਪਾਣੀ ਦੇਣਾ ਪੰਜ ਦਿਨ ਤੇ ਨਾ ਪ੍ਰਸ਼ਾਦਾ ਦੇਣਾ। ਹੁਣ ਜਦੋਂ ਇੰਨਾ ਜ਼ੁਲਮ ਇੰਨਾ ਜ਼ੁਲਮ ਉਹਨਾਂ ਜ਼ਾਲਮਾਂ ਨੇ ਵੀ ਕਦੇ ਨਹੀਂ ਸੋਚਿਆ ਹੋਣਾ, ਕਿਸੇ ਨੇ ਸੋਚਿਆ ਹੋਣਾ ਕਿ ਕਿਸੇ ਨੂੰ ਸ਼ਹੀਦ ਕਰਨ ਲਈ ਤੇ ਜਾਂ ਸਿੱਧਾ ਸ਼ਬਦ ਵਰਤੀਏ ਕਿਸੇ ਨੂੰ ਮਾਰਨ ਲਈ ਇੰਨੇ ਤਸੀਹੇ ਵੀ ਦਿੱਤੇ ਜਾ ਸਕਦੇ ਨੇ। ਸਤਿਗੁਰੂ ਜੀ ਸ਼ਹੀਦ ਹੋਏ, ਛੇਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤੇ ਸਿੱਖਾਂ ਨੇ ਫਿਰ ਛੇਵੇਂ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਪੁੱਛਿਆ ਸੀ ਕਿ ਸਤਿਗੁਰੂ ਜੀ ਹੁਣ ਕਿਰਪਾ ਕਰੋ, ਸਿੱਖਾਂ ਨੂੰ ਕੋਈ ਦਿਓ ਪ੍ਰੋਗਰਾਮ, ਕਿ ਇਹਨਾਂ ਜ਼ਾਲਮਾਂ ਨੇ ਜ਼ੁਲਮ ਦੀ ਹੱਦ ਕਰ ਦਿੱਤੀ ਹੈ, ਕਿ ਹੁਣ ਇਹਨਾਂ ਤੋਂ ਇਹਦਾ ਬਦਲਾ ਤੇ ਲੈਣਾ ਚਾਹੀਦਾ ਨਾ, ਹੁਣ ਕਾਰਵਾਈ ਤੇ ਪਾਉਣੀ ਚਾਹੀਦੀ ਹੈ। ਪਰ ਗਿਆਰਾਂ ਸਾਲ ਦੀ ਸਰੀਰ ਦੀ ਉਮਰ ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਉੱਥੇ ਜਿਹੜੇ ਬਚਨ ਕਹੇ, ਕਹਿੰਦੇ ਸਿੱਖੋ ਕੋਈ ਗੱਲ ਨਹੀਂ, ਸ਼ਾਂਤ ਰਹੋ। ਨਾਲੇ ਬਚਨ ਕਹਿ ਦਿੱਤਾ ਕਿ ਪਾਣੀ ਦੇ ਵਿੱਚ ਬਰਫ਼ ਪਾਓ, ਉਹਦੇ 'ਚ ਸ਼ੱਕਰ ਘੋਲੋ, ਠੰਡਾ ਪਿਆਣੀ ਸੰਗਤ ਨੂੰ ਪਿਆਓ, ਗਰਮੀ ਬੜੀ ਹੈ, ਥੋੜ੍ਹੇ ਜਿਹੇ ਠੰਡੇ ਰਹੋ। ਕਿਉਂਕਿ ਜਿਨ੍ਹਾਂ ਨੂੰ ਸ਼ਹੀਦ ਕੀਤਾ ਉਹ ਆਪ ਪਾਵਨ ਬਚਨ ਕਹਿ ਕੇ ਗਏ ਨੇ ਕਿ ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਜਦੋਂ ਸਿੱਖਾਂ ਨੇ ਹੁਕਮ ਪੁੱਛਿਆ ਸੀ, ਸਭ ਤੋਂ ਪਹਿਲਾ ਹੁਕਮ ਇਹ ਸੀ ਕਿ ਠੰਡੇ ਪਾਣੀ ਦੀ ਛਬੀਲ ਲਾਓ। ਔਰ ਦੇਖੋ, ਕਿਉਂਕਿ WhatsApp ਅੱਜ ਕੱਲ੍ਹ ਬੜਾ ਚੱਲਦਾ ਹੈ, YouTube 'ਤੇ ਜੋ ਕੁਛ ਲੋਕੀ ਬਕਵਾਸ ਪਾਉਂਦੇ ਨੇ, ਫਿਰ ਸਾਡੇ ਵਰਗੇ ਪੜ੍ਹ ਕੇ ਉਹਨੂੰ ਫਟਾਫਟ ਅੱਗੇ ਦੀ ਅੱਗੇ, ਅੱਗੇ ਦੀ ਅੱਗੇ। ਇਹ ਪਿਛਲੇ ਸਾਲ ਵੀ ਆਇਆ ਸੀ ਤੇ ਸ਼ਾਇਦ ਐਤਕੀ ਵੀ ਬੜਾ ਹੀ ਆਏਗਾ ਜੀ, ਕਿ ਇਹ ਤੇ ਚੰਦੂ ਦੇ ਕਹਿੰਦੇ ਨਹੁੰ ਨੇ ਠੰਡੇ ਪਾਣੀ ਦੀ ਛਬੀਲ ਸ਼ੁਰੂ ਕੀਤੀ। ਅਸਲ ਵਿੱਚ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਹਿਲਾ ਹੁਕਮ ਸੀ ਵੀ ਗਰਮੀ ਬੜੀ ਹੈ, ਤੁਸੀਂ ਵੀ ਸ਼ਾਂਤੀ ਰੱਖਣੀ ਤੇ ਠੰਡੇ ਪਾਣੀ ਦੀ ਛਬੀਲ ਲਾਓ, ਠੰਡੇ ਰਹੋ।
ਕਿਉਂਕਿ ਸਮਾਂ ਆਉਣਾ ਹੈ, ਜ਼ਾਲਮਾਂ ਦੇ ਉੱਤੇ ਅਸੀਂ ਹਮਲਾ ਨਹੀਂ ਕਰਨਾ, ਇਹਨਾਂ ਨੇ ਆਉਣਾ, ਜਵਾਬ ਦੇਣਾ, ਔਰ ਇਹਦਾ ਜਿਹੜਾ ਜੋ ਕੁਛ ਇਹਨਾਂ ਨੇ ਕੀਤਾ ਹੈ ਇਹਦਾ ਬਦਲਾ ਅਸੀਂ ਜ਼ਰੂਰ ਲੈਣਾ। ਔਰ ਬਾਬਾ ਬੁੱਢਾ ਸਾਹਿਬ ਜੀ ਨੇ ਦੇਖੋ ਅੱਜ ਦੇ ਦਿਨ ਜਿੱਥੇ ਦੋ ਕਿਰਪਾਨਾਂ ਪਾਈਆਂ, ਆਪਣੇ ਵੱਲੋਂ ਟਿੱਕਾ ਲਾਇਆ, ਉੱਥੇ ਸਿੱਖਾਂ ਨੇ ਸਵਾਲ ਵੀ ਪੁੱਛੇ, ਭਾਵੇਂ ਉਹ ਬਾਅਦ ਵਿੱਚ ਪੁੱਛੇ ਸਨ ਛੇਵੇਂ ਪਾਤਸ਼ਾਹ ਜੀ ਕਿ ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਅਸੀਂ ਕਰ ਲਏ ਨੇ ਤੇ ਅੱਗੇ ਇਹ ਜੋਤ ਹੋਰ ਕਿੱਥੋਂ ਤੱਕ ਚੱਲੇਗੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪੌੜੀ ਅੱਜ ਦੇ ਦਿਨ ਹਰ ਇੱਕ ਰਾਗੀ ਨੂੰ ਉਹ ਸ਼ਬਦ ਦਾ ਗਾਇਨ ਵੀ ਕਰਨਾ ਹੈ, ਔਰ ਉਹ ਪੌੜੀ ਜਿਹੜੀ ਤਕਰੀਬਨ ਹਰ ਇੱਕ ਗੁਰੂ ਨਾਨਕ ਨਾਮ ਸਿੱਖ ਨਾਮ ਲੇਵਾ ਸਿੱਖਾਂ ਨੂੰ ਯਾਦ ਵੀ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਕਾਇਆ ਹੀ ਪਲਟੀ ਹੈ, ਬਸ ਸਰੀਰ ਹੀ ਪਲਟਿਆ, ਜੋਤ ਗੁਰੂ ਨਾਨਕ ਸਾਹਿਬ ਦੀ ਉਹੀ ਹੈ। ਹੁਣ ਪੰਜ ਪਿਆਲੇ ਕੀ ਨੇ ਜੀ, ਪੰਜ ਪੀਰ ਕੀ ਨੇ? ਕਿਉਂਕਿ ਜੇ ਇਹਨਾਂ ਦੇ ਵੀ ਕਥਾ ਕਰਨੀ ਹੋਵੇ ਤੇ ਇਹਨਾਂ ਦੀ ਕਥਾ ਜਿਹੜੀ ਵੱਖਰੇ ਵੱਖਰੇ ਇਕੱਲੇ ਇਕੱਲੇ ਵਿਸ਼ੇ ਤੇ ਹੋ ਸਕਦੀ ਹੈ। ਪੰਜ ਪਿਆਲੇ ਸਤ, ਸੰਤੋਖ, ਦਇਆ, ਧਰਮ ਤੇ ਧੀਰਜ, ਇਹ ਪੰਜ ਪਿਆਲੇ ਨੇ ਜਿਹੜੇ ਪੰਜੇ ਦੇ ਪੰਜੇ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਛਕੇ ਹੋਏ ਨੇ, ਪੰਜਵੇਂ ਪਾਤਸ਼ਾਹ ਜੀ ਨੇ ਆਪ ਛਕੇ ਹੋਏ ਨੇ। ਤੇ ਪੰਜ ਪੀਰ ਦਾ ਭਾਵ ਅਰਥ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਪੰਜ ਸਰੂਪ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਉੱਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰਉਪਕਾਰੀ। ਤੇ ਜਦੋਂ ਸਿੱਖਾਂ ਨੇ ਪੁੱਛਿਆ ਸਤਿਗੁਰੂ ਜੀ ਹੋਰ ਜੋਤ ਕਿੱਥੋਂ ਤੱਕ ਚੱਲਣੀ ਹੈ, ਕਹਿੰਦੇ ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਹਾਰੀ, ਅਗੰਮ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਸਿੱਖਾਂ ਨੇ ਪੁੱਛਿਆ ਛੇ ਮਹਿਲਾਂ ਤੱਕ ਦੇ ਦਰਸ਼ਨ ਅਸੀਂ ਕੀਤੇ ਤੇ ਸਤਿਗੁਰੂ ਜੀ ਹੋਰ ਕਦੋਂ ਤੱਕ? ਦੇਖੋ ਛੇਵੇਂ ਪਾਤਸ਼ਾਹ ਜੀ ਨੇ ਇੱਕ ਤੋਂ ਉੱਥੇ ਮੋਹਰ ਲਾਈ, ਕਿਉਂਕਿ ਬੇਨਤੀ ਇਸ ਕਰਕੇ ਕੀਤੀ ਕਿ ਅੱਜ ਵੀ ਇੱਕ ਟੋਲਾ ਐਸਾ ਵੀ ਹੈ ਕਿ ਜਿਹੜੇ ਕਹਿੰਦੇ ਸਨ ਗੁਰੂ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਕਿਸੇ ਹੋਰ ਨੂੰ ਦਿੱਤੀ, ਉਹ ਆਪਣੇ ਹਿਸਾਬ ਨਾਲ ਅੱਜ ਸਤਾਰ੍ਹਵਾਂ ਅਠਾਰ੍ਹਵਾਂ ਗੁਰੂ ਬਣ ਕੇ ਵੀ ਬੈਠਾ ਹੋਇਆ ਹੈ।
ਸਤਿਗੁਰੂ ਜੀ ਨੇ ਇੱਥੇ ਮੋਹਰ ਲਾਈ ਪਈ, ਇਹ ਜਿਹੜੀ ਸੋਢੀ ਪੀੜ੍ਹੀ ਸੋਢੀ ਕੁੱਲ ਤੱਕ ਹੀ ਰਹਿਣੀ, ਸੋਢੀਆਂ ਦੇ ਵਿੱਚ ਹੀ ਰਹਿਣੀ ਹੈ। ਤੇ ਨਾਲੇ ਅੱਗੋਂ ਦੱਸ ਵੀ ਦਿੱਤਾ, ਕਹਿੰਦੇ ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਖਿਲਾਰੀ। ਇਹ ਪੱਕੀ ਨੀਂਵ ਹੈ ਸੋਢੀਆਂ ਦੇ ਘਰ ਦੀ। ਤੇ ਕਿੱਥੋਂ ਤੱਕ ਚੱਲੇਗੀ? ਕਹਿੰਦੇ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਜੁਗ ਦਾ ਅਰਥ, ਜੁਗ ਦਾ ਅਰਥ ਹੁੰਦਾ ਦੋ, ਦੋ ਤੇ ਦੋ ਚਾਰ, ਚਾਰ ਸਰੀਰਾਂ ਦੇ ਵਿੱਚ ਗੁਰੂ ਸਾਹਿਬ ਜੀ ਹੋਰ ਅਵਤਾਰ ਲੈਣਗੇ ਜਿਹੜੇ ਸੋਢੀ ਕੁੱਲ ਦੇ ਵਿੱਚੋਂ ਹੋਣਗੇ। ਅੱਗੇ ਸਤਿਗੁਰੂ ਜੀ ਨੇ ਫਿਰ ਜਿਵੇਂ ਕਿਰਪਾ ਕੀਤੀ, ਦਸਵੇਂ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਹੈ, ਆਪ ਜੀ ਜਾਣਦੇ ਹੋ। ਔਰ ਦਸਵੇਂ ਪਾਤਸ਼ਾਹ ਜੀ ਤੱਕ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਜਦੋਂ ਵੀ ਗੁਰਤਾ ਗੱਦੀ ਦਿੱਤੀ, ਸਾਰੇ ਗੁਰੂ ਸਾਹਿਬਾਨਾਂ ਨੇ ਆਪਣੇ ਸਰੀਰ ਦੇ ਵਿੱਚ, ਆਪਣੀ ਹਯਾਤੀ ਦੇ ਵਿੱਚ ਰਹਿੰਦਿਆਂ ਹੋਇਆਂ ਪਹਿਲੋਂ ਗੁਰਤਾ ਗੱਦੀ ਦਿੱਤੀ ਤੇ ਫਿਰ ਸਰੀਰ ਨੂੰ ਛੱਡਿਆ। ਛੇਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸਮਾਂ ਲੰਘਿਆ, ਕਿਉਂਕਿ ਇਤਿਹਾਸ ਬੜੇ ਲੰਬੇ ਹੁੰਦੇ ਨੇ। ਛੇਵੇਂ ਪਾਤਸ਼ਾਹ ਜੀ ਨੇ ਜਦੋਂ ਗੁਰੂ ਹਰਗੋਬਿੰਦਪੁਰਾ ਨਗਰ ਵਸਾਇਆ, ਉੱਥੇ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਨਿਵਾਸ ਕਰਦੇ ਨੇ। ਤੇ ਉੱਥੇ ਹਰਗੋਬਿੰਦਪੁਰ ਇੱਕ ਪੰਡਤ ਆਇਆ ਸੀ ਜਿਹਦਾ ਨਾਮ ਪੰਡਤ ਨਿਤਿਆਨੰਦ ਹੈ। ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਆਇਆ ਔਰ ਵਿਦਵਾਨ ਸੀ। ਆ ਕੇ ਕਹਿੰਦਾ, ਸਤਿਗੁਰੂ ਜੀ ਮੈਂ ਵਿਦਵਾਨ ਹਾਂ, ਕਥਾ ਕਰਨੀ ਜਾਣਦਾ ਤੇ ਸੰਗਤ ਨੂੰ ਮੈਂ ਕਥਾ ਕਰਕੇ ਸੁਣਾਵਾਂ। ਤੇ ਸਤਿਗੁਰੂ ਕਹਿੰਦੇ ਭਾਈ ਕਰ ਦੇ। ਹੁਣ ਉਹ ਨਿਤਿਆਨੰਦ ਪੰਡਤ ਕਥਾ ਉਹਨੇ ਸ਼ੁਰੂ ਕੀਤੀ ਤੇ ਕਥਾ ਕਥਾ ਕਿਹੜੀ ਸ਼ੁਰੂ ਕੀਤੀ? ਗਰੁੜ ਪੁਰਾਣ ਦੀ। ਗਰੁੜ ਪੁਰਾਣ ਪੁਰਾਣ ਦੇ ਸਾਖੀ ਸੁਣਾਉਣ ਲੱਗਿਆ ਕਿ ਜਦੋਂ ਬੰਦਾ ਸਰੀਰ ਕਰਕੇ ਮਰ ਜਾਵੇ ਤੇ ਮਰਨ ਤੋਂ ਬਾਅਦ ਬੰਦੇ ਨੂੰ ਧਰਮਰਾਜ ਤੱਕ ਪਹੁੰਚਣ ਲੱਗਿਆ ਇੱਕ ਸਾਲ ਲੱਗਦਾ ਹੈ। ਪੈਂਡਾ ਬੜਾ ਦੂਰ ਦਾ ਹੈ ਨਾ। ਔਰ ਉਹ ਹੀ ਵਹਿਮ ਭਰਮ ਸਾਡੇ ਵਿੱਚ ਬਹੁਤੇ ਜ਼ਿਆਦਾ ਚ ਆ ਗਏ ਜੀ। ਬਹੁਤ ਘੱਟ ਨੇ ਜਿਹੜੇ ਸਮਝਦੇ ਨੇ। ਉਹ ਉਹੀ ਬਸ ਗਰੁੜ ਪੁਰਾਣ ਵਾਲੀ ਕਹਾਣੀ, ਜਿਹੜਾ ਵਰੇਣਾ ਕਰਾਉਣਾ ਤੇ ਸਾਲ ਬਾਅਦ ਬਰਸੀ ਕਰਾਉਣੀ ਕਿ ਸਾਲ ਲੱਗਦਾ ਹੈ। ਜਦੋਂ ਕਥਾ ਉਹਨੇ ਸ਼ੁਰੂ ਕੀਤੀ, ਇੰਨੀ ਗੱਲ ਕਹੀ ਤੇ ਇੱਕ ਸਿੱਖ ਖੜਾ ਹੋਇਆ ਜਿਹਦਾ ਨਾਂ ਭਾਈ ਸੁੰਦਰ ਹੈ। ਉਹਨੇ ਕਿਹਾ ਕਿ ਪੰਡਤ ਜੀ ਚਲੋ ਅਗਲੀ ਕਥਾ ਬਾਅਦ ਵਿੱਚ ਕਰਿਓ, ਪਹਿਲੋਂ ਸ਼ੰਕਾ ਦੂਰ ਕਰੋ ਕਿ ਤੁਸੀਂ ਕਹਿੰਦੇ ਹੋ ਇੱਕ ਸਾਲ ਲੱਗਦਾ ਹੈ, ਪਰ ਜਿਹੜੇ ਬੰਦਗੀ ਕਰਨ ਵਾਲੇ ਨੇ ਸਿੱਖਾਂ ਨੂੰ ਤਾਂ ਉੱਥੇ ਚਾਰ ਪਹਿਰ ਹੀ ਲੱਗਦੇ ਨੇ, ਇੱਕੋ ਦਿਨ 'ਚ ਪਹੁੰਚ ਪਹੁੰਚ ਜਾਂਦੇ ਨੇ। ਜਿੱਥੇ ਸਾਲ ਦਾ ਸਫ਼ਰ ਇੱਕੋ ਦਿਨ 'ਚ ਪੂਰਾ ਹੋ ਜਾਂਦਾ ਹੈ। ਇੱਕ ਸਿੱਖ ਹੋਰ ਉੱਠਿਆ, ਉਹ ਕਹਿੰਦਾ ਨਹੀਂ ਇਹ ਤੇ ਇਹਨੂੰ ਲੱਗਦਾ ਨਾ ਇੱਕ ਚਾਰ ਪੈਰ, ਚਾਰ ਪੈਰ ਨਹੀਂ ਇੱਕੋ ਪੈਰ 'ਚ ਪਹੁੰਚ ਜਾਂਦਾ ਹੈ।
ਤੀਜਾ ਸਿੱਖ ਫਿਰ ਉੱਠਿਆ, ਜਿਹਦਾ ਨਾਮ ਭਾਈ ਨਿਹਾਲਾ ਹੈ। ਉਹ ਕਹਿੰਦੇ, ਦੇਖੋ ਪੰਡਤ ਜੀ, ਅਸਲ ਵਿੱਚ ਇਹਨਾਂ ਕੋਲ ਜਿੰਨੀ ਜਿੰਨੀ ਸਮਝ ਹੈ ਉਨੀ ਉਨੀ ਇਹਨਾਂ ਨੇ ਗੱਲ ਕੀਤੀ ਹੈ, ਕਿਉਂਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤਾਂ ਹੀ ਗਿਆਨ ਦਾ ਸਾਗਰ ਕਿਹਾ ਹੈ ਨਾ। ਸਾਗਰ ਵਿੱਚੋਂ ਜਿੰਨੀ ਜਿੰਨੀ ਕਿਸੇ ਨੂੰ ਸਮਝ ਆਵੇ, ਜਿੱਡਾ ਜਿੱਡਾ ਭਾਂਡਾ ਹੋਵੇ, ਪਾਣੀ ਤੋਂ ਉਹਨੇ ਭਰਿਆ ਜਾਣਾ ਨਾ। ਇਹਨਾਂ ਨੂੰ ਜਿੰਨੀ ਜਿੰਨੀ ਸਮਝ ਲੱਗੀ, ਉਹ ਗੱਲ ਇਹਨਾਂ ਦੀ ਠੀਕ ਹੈ। ਪਰ ਹਕੀਕਤ ਇਹ ਹੈ ਕਿ ਜਿਹੜੇ ਗੁਰੂ ਕੇ ਸਿੱਖ ਨੇ, ਜਿਹੜੇ ਧਰਮਰਾਜ ਕੋਲ ਤੁਸੀਂ ਕਹਿੰਦੇ ਹੋ ਇੱਕ ਸਾਲ ਲੱਗਦਾ, ਉਹ ਗੁਰੂ ਕੇ ਸਿੱਖਾਂ ਨੇ ਉਸ ਰਾਹ ਤੇ ਜਾਣਾ ਹੀ ਨਹੀਂ। ਤੇ ਜਿਹੜੇ ਰਾਹ ਤੇ ਜਾਣਾ ਹੀ ਨਹੀਂ, ਫਿਰ ਉਸ ਰਾਹ ਨੂੰ ਪੁੱਛਣ ਦੀ ਲੋੜ ਕੀ ਹੈ? ਲੱਗਦਾ ਹੋਵੇਗਾ ਸਾਲ, ਤੁਸੀਂ ਵਹਿਮ ਪਾਈ ਜਾਓ ਲੋਕਾਂ ਨੂੰ ਕਿ ਜਿਹੜੇ ਨਹੀਂ ਗੁਰੂ ਵਾਲੇ, ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ, ਉਹਨਾਂ ਨੂੰ ਲੁੱਟੀ ਜਾਓ। ਪਰ ਸਤਿਗੁਰੂ ਜੀ ਨੇ ਕਿਰਪਾ ਕੀਤੀ ਔਰ ਭਾਈ ਨਿਹਾਲੇ ਨੇ ਗੁਰੂ ਦੀ ਬਾਣੀ ਪੜ੍ਹ ਕੇ ਸੁਣਾਈ। ਕਹਿੰਦੇ, ਪਹਿਰੈ ਜਹ ਪੈਂਡੈ ਲੂਟੀ ਪਨਹਾਰੀ। ਇਹ ਦੁਨੀਆ ਜਿਹੜੇ ਰਾਹ ਤੇ ਜਾਂਦੇ, ਜਿਹੜੇ ਜਮਾਂ ਨੇ ਲੁੱਟ ਲਈ ਨਾ, ਕਹਿੰਦੇ ਸੋ ਮਾਰਗ ਸੰਤਨ ਦੁਰਾਰੀ। ਪੰਡਤ ਜੀ, ਉਹ ਰਸਤਾ ਸੰਤ ਜਨਾਂ ਤੋਂ, ਗੁਰਸਿੱਖਾਂ ਤੋਂ, ਜਪਣ ਵਾਲਿਆਂ ਤੋਂ ਬੜਾ ਦੂਰ ਰਹਿੰਦਾ ਹੈ, ਕਿਉਂਕਿ ਉਹਨਾਂ ਨੇ ਉਸ ਰਸਤੇ ਤੇ ਜਾਣਾ ਹੀ ਨਹੀਂ, ਤੇ ਫਿਰ ਪੁੱਛਣਾ ਕਿਉਂ? ਜਿਹ ਪੈਂਡੈ ਲੂਟੇ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ। ਤੇ ਨਾਲੇ ਕਹਿ ਦਿੱਤਾ, ਸਤਿਗੁਰ ਪੂਰਾ ਸਾਚ ਕਹਿਆ। ਪੰਡਤ ਜੀ, ਸੱਚ ਸਾਡੇ ਗੁਰੂ ਨੇ ਇਹ ਬਿਲਕੁਲ ਸੱਚ ਕਿਹਾ ਹੈ ਕਿ ਜਪਣ ਵਾਲੇ ਉਸ ਰਾਹ ਤੇ ਜਾਂਦੇ ਹੀ ਨਹੀਂ। ਤੇ ਕੀ ਸੱਚ ਕਿਹਾ? ਕਹਿੰਦੇ, ਸਤਿਗੁਰ ਪੂਰਾ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਨਾਮ ਤੇਰੇ ਕੀ ਮੁਕਤੇ ਬੀਥੀ। ਦੇਖੋ, ਬੀਥੀ ਦਾ ਅਰਥ ਹੁੰਦਾ ਭੀੜੀ। ਜਿਹੜੀ ਭੀੜੀ ਗਲੀ ਦੇ ਵਿੱਚੋਂ ਜਾਣਾ ਹੈ ਨਾ, ਜਿਹਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਖੰਨੋ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਗਲੀ ਬੜੀ ਭੀੜੀ ਹੈ, ਪਰ ਕਹਿੰਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਾਮ ਤੇਰੇ ਕੀ ਮੁਕਤੇ। ਮੁਕਤੇ ਦਾ ਅਰਥ ਹੁੰਦਾ ਉਹ ਜਿਹੜੀ ਭੀੜੀ ਗਲੀ ਸੀ ਉਹਨੂੰ ਵੀ ਖੁੱਲ੍ਹੀ ਕਰ ਦਿੱਤਾ, ਰਸਤੇ ਸੌਖਾ ਬਣਾ ਦਿੱਤਾ, ਤੂੰ ਇਸ ਰਸਤੇ ਤੇ ਜਾਣਾ ਹੀ ਨਹੀਂ। ਔਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਸਿੱਖ ਜਦੋਂ ਫਿਰ ਪੁੱਛਦੇ ਨੇ, ਸਤਿਗੁਰੂ ਜੀ ਕੋਈ ਹੋਰ ਪ੍ਰੋਗਰਾਮ ਕਿ ਇਹ ਜ਼ਾਲਮ ਨੇ ਜਿਹੜੀ ਅੱਤ ਕੀਤੀ ਹੈ, ਇਹਨਾਂ ਨੂੰ ਕੋਈ ਨਾ ਕੋਈ ਸਜ਼ਾ ਤੇ ਦੇਣੀ ਬਣਦੀ ਹੈ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਨੇ, ਸਿੱਖੋ ਹਜੇ ਸ਼ਾਂਤੀ ਰੱਖੋ, ਕਿਉਂਕਿ ਸਮਾਂ ਆਉਣਾ ਹੈ ਕਿ ਫਿਰ ਤੁਸੀਂ ਆਪਣਾ ਜੋਸ਼ ਵੀ ਵਿਖਾਇਓ, ਪਰ ਜੋਸ਼ ਦੇ ਨਾਲ ਜਿਹੜੀ ਹੋਸ਼ ਰੱਖਣੀ ਬੜੀ ਜ਼ਰੂਰੀ ਹੈ। ਔਰ ਸ਼ਾਂਤੀ ਐਵੇਂ ਰੱਖੋ ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰੱਖੀ।
ਦੇਖੋ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ, ਉਹਨਾਂ ਨੇ ਪਾਵਨ ਬਚਨ ਕਹੇ, ਕਹਿੰਦੇ ਕਿਵੇਂ ਸ਼ਾਂਤੀ ਕਿਵੇਂ ਰੱਖਣੀ ਚਾਹੀਦੀ, ਉਦਾਹਰਣ ਦਿੱਤੀ ਜਿਵੇਂ ਇੱਕ ਰੁੱਖ, ਇੱਕ ਦਰਖਤ, ਉਹ ਸ਼ਾਂਤੀ ਰੱਖਦਾ ਹੈ ਨਾ। ਕਹਿੰਦੇ ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਜਿਵੇਂ ਰੁੱਖ ਧਰਤੀ ਦੇ ਉੱਤੇ ਸਿਰ ਪਰਨੇ ਆ ਨਾ, ਉਹਦੀਆਂ ਸ਼ਾਖਾਵਾਂ, ਉਹਦੀਆਂ ਟਾਹਣੀਆਂ, ਉਹਦਾ ਫੈਲਾਅ ਉੱਤੇ ਅਸਮਾਨ 'ਚ ਹੁੰਦਾ ਹੈ। ਥਾਂ ਤੇ ਗਿੱਠ ਕੁ ਮੱਲਦਾ, ਬਹੁਤੀ ਜ਼ਿਆਦਾ ਮੱਲਦਾ ਨਹੀਂ ਧਰਤੀ ਤੇ। ਕਹਿੰਦੇ ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ। ਹੁਣ ਜੇ ਆਪਾਂ ਪੁੱਛੀਏ ਕਿ ਉਸ ਰੁੱਖ ਨੂੰ ਦੁੱਖ ਕਾਹਦਾ ਹੈ ਜੀ, ਔਰ ਜਿਵੇਂ ਤੇ ਗਰਮੀ ਅੱਜ ਪੈਂਦੀ ਹੈ, ਦਸ ਵਜੇ ਤੋਂ ਬੰਦਾ ਬਾਹਰ ਨਿਕਲੇ ਧੁੱਪ ਦੇ ਵਿੱਚ, ਔਰ ਜਿਹੜਾ ਬਹੁਤ ਘੱਟ ਨਿਕਲਦਾ ਹੋਵੇ, ਇਹ ਜਿਹੜੀ ਧੁੱਪ ਹੈ ਇਹ ਬਹੁਤਾ ਸਮਾਂ ਉਹਨੂੰ ਧੁੱਪੇ ਬੰਦੇ ਨੂੰ ਚੱਲਣ ਨਹੀਂ ਦਿੰਦੀ। ਧੁੱਪ ਤੋਂ ਸਤਾਇਆ ਹੋਇਆ ਜਦੋਂ ਫਿਰ ਅੰਦਰ ਸਾਹ ਰੁਕਣ ਲੱਗਦਾ, ਭੱਜ ਕੇ ਰੁੱਖ ਦੇ ਥੱਲੇ ਜਾ ਕੇ ਬੈਠਦਾ। ਔਰ ਰੁੱਖ ਜਿਵੇਂ ਆਵਾਜ਼ ਮਾਰ ਕੇ ਕਹਿੰਦਾ ਹੋਵੇ ਕਿ ਗਰਮੀ ਜਿੰਨੀ ਮਰਜ਼ੀ ਹੋਵੇ, ਸੂਰਜ ਦੇ ਕਿਰਨਾਂ ਨੂੰ ਮੈਂ ਆਪਣੇ ਪੱਤਿਆਂ ਦੇ ਉੱਤੇ ਸਹਾਰ ਲਵਾਂਗਾ, ਪਰ ਤੂੰ ਥੱਲੇ ਬਹਿ ਕੇ ਛਾਂ ਮਾਣ। ਬੰਦਾ ਛਾਂ ਵੀ ਮਾਣਦਾ ਹੈ, ਤੇ ਜੇ ਉੱਤੇ ਕਿਤੇ ਲੱਗਿਆ ਹੋਵੇ ਫਲ, ਥੱਲੇ ਚੁੱਕ ਕੇ ਵੱਟਾ ਵੀ ਮਾਰੇਗਾ, ਇੱਕ ਪੱਕਾ ਲਾਏਗਾ, ਨਾਲ ਪੰਜ ਸੱਤ ਕੱਚੇ ਤੋੜੇਗਾ, ਨਾਲ ਪੱਤੇ ਵੀ ਤੋੜੇਗਾ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਉੱਥੇ ਲਿਖਦੇ ਨੇ, ਉਹ ਰੁੱਖ ਫਿਰ ਵੀ ਦੋਸ਼ ਨਹੀਂ ਦਿੰਦਾ ਕਿ ਤੈਨੂੰ ਮੈਂ ਛਾਂ ਦਿੱਤੀ, ਤੂੰ ਛਾਂ ਮਾਣੀ, ਕੋਈ ਗੱਲ ਨਹੀਂ, ਭੁੱਖ ਲੱਗੇ ਤੂੰ ਮੈਨੂੰ ਵੱਟਾ ਮਾਰ, ਵੱਟੇ ਦੇ ਬਜਾਏ ਤੈਨੂੰ ਮੈਂ ਸਗੋਂ ਫਲ ਦਿਆਂਗਾ, ਉਹਨੂੰ ਖਾ ਕੇ ਤੂੰ ਆਪਣਾ ਰੱਜ ਵੀ ਲਈਂ। ਪਰ ਬੰਦਾ ਫਿਰ ਵੀ ਰੱਜਿਆ ਨਹੀਂ, ਫਲ ਵੀ ਖਾਧਾ, ਛਾਂ ਵੀ ਮਾਣੀ। ਤੇ ਜਦੋਂ ਦੇਖਿਆ ਰੁੱਖ ਜਿਹੜਾ ਲੰਬਾ ਬੜਾ, ਮੋਟਾ ਬੜਾ ਹੈ, ਇਹਦਾ ਤੇ ਸ਼ਤੀਰ ਬਣੇਗਾ, ਬੂਹੇ ਬਾਰੀਆਂ ਬਣਨਗੀਆਂ, ਸ਼ਾਮ ਨੂੰ ਚਾਰ ਬੰਦੇ ਉਹਨਾਂ ਨੂੰ ਵੱਢ ਕੇ ਵੀ ਲੈ ਜਾਂਦਾ ਹੈ। ਔਰ ਰੁੱਖ ਦੇ ਵਿੱਚ ਇੰਨੀ ਸ਼ਾਂਤੀ, ਵੱਢਣ ਤੋਂ ਬਾਅਦ ਵੀ ਉਲਾਂਭਾ ਨਹੀਂ ਦਿੰਦਾ, ਫਿਰ ਵੀ ਸਗੋਂ ਕਹਿੰਦਾ ਕਿ ਇਹ ਜਿਹੜੀ ਧੁੱਪ ਹੈ, ਧੁੱਪ ਦੇ ਵਿੱਚ ਚੱਲਦੀਆਂ ਹੋਈਆਂ ਲੂਆਂ ਨੇ, ਭਾਈ ਤੂੰ ਆਪਣੇ ਘਰ ਦੇ ਵਿੱਚ ਬੈਠ ਕੇ ਠੰਡ ਮਾਣ, ਇਸ ਗਰਮ ਹਵਾ ਨੂੰ, ਲੂਆਂ ਨੂੰ ਮੈਂ ਆਪਣੇ ਬਾਰੀਆਂ ਦੇ ਉੱਤੇ, ਤਖਤਿਆਂ ਦੇ ਉੱਤੇ, ਬੂਹਿਆਂ ਦੇ ਉੱਤੇ ਆਪ ਸਵਾਂਗਾ, ਠੰਡ ਪਏਗੀ, ਠੰਡ ਨੂੰ ਰੋਕਾਂਗਾ। ਇਹ ਰੁੱਖ ਫਿਰ ਵੀ ਕਦੇ ਬੇੜੀ ਦੇ ਰੂਪ ਵਿੱਚ ਕਹਿੰਦਾ ਤੂੰ ਮੈਨੂੰ ਵੱਢਿਆ ਕੋਈ ਗੱਲ ਨਹੀਂ, ਪਰ ਆ ਤੂੰ ਮੇਰੇ ਉੱਤੇ ਸਵਾਰ ਹੋ, ਤੈਨੂੰ ਡੁੱਬਣ ਨਹੀਂ ਦਿੰਦਾ, ਪਾਰ ਜ਼ਰੂਰ ਕਰ ਦਿਆਂਗਾ। ਔਰ ਪਰਉਪਕਾਰ ਹੋਵੇ ਤੇ ਫਿਰ ਐਵੇਂ ਦਾ ਹੋਵੇ। ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਚਨ ਕਹੇ, ਕਹਿੰਦੇ ਧਰਤੀ ਉੱਤੇ ਰੁੱਖ ਜਗ ਵਰਸਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ। ਤੇ ਇਹ ਪਾਵਨ ਬੋਲ ਸਨ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ। ਕਹਿੰਦੇ ਫਲ ਦੇ ਲਾਹਿਣ ਭੁੱਖ, ਵੱਟ ਵਗਾਇਆ, ਛਾਵ ਘਣੀ ਬਹਿ ਆਪ ਸੁਖ ਵਰਤਾਇਆ, ਪਰ ਕਹਿੰਦੇ ਵੱਢਣ ਆਏ ਮਨੁੱਖ ਆਪ ਤਸਾਇਆ। ਵਿਰਲੇ ਹੀ ਸਨਮੁਖ ਭਾਣਾ ਪਾਇਆ, ਵੱਢਣ ਵੀ ਆ ਗਏ। ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਪਾਵਨ ਬਚਨ ਬਾਣੀ ਦੇ ਵਿੱਚ ਵੀ ਕਹੇ ਕਿ ਬੰਦੇ ਨੂੰ ਇਹਦੀ ਕਦਰ ਨਹੀਂ ਆਈ। ਸ਼ਸਤਰ ਤੀਖਣ ਕਾਟ ਡਾਰਿਓ ਮਨੇ ਨ ਕੀਨੋ ਰੋਸ। ਭਾਵੇਂ ਤਿੱਖੇ ਸ਼ਸਤਰਾਂ ਨਾਲ ਕੱਟ ਕੇ ਉਹਨੂੰ ਵੱਢ ਦਿੱਤਾ, ਪਰ ਰੁੱਖ ਨੇ ਫਿਰ ਵੀ ਰੋਸ ਨਹੀਂ ਕੀਤਾ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਸ਼ਾਂਤੀ ਦੇ ਪੁੰਜ ਨੇ, ਉੱਥੇ ਗੁਰੂ ਸਾਹਿਬ ਜੀ ਨੇ ਦੋ ਕਿਰਪਾਨਾਂ ਪਾਈਆਂ ਇਸ ਵੇਲੇ ਇਸ ਕਰਕੇ ਸਨ ਕਿ ਸਮਾਂ ਆਏਗਾ, ਇਹਨਾਂ ਜ਼ਾਲਮਾਂ ਦੇ ਫਿਰ ਸਿਰ ਵੀ ਭੰਨਣੇ ਨੇ, ਇਹਨਾਂ ਦੇ ਮੂੰਹ ਵੀ ਭੰਨਣੇ ਨੇ। ਔਰ ਗੁਰੂ ਸਾਹਿਬ ਜੀ ਨੇ ਫਿਰ ਕੀਤਾ ਵੀ, ਚਾਰ ਜੰਗਾਂ ਲੜੀਆਂ ਔਰ ਚਾਰਾਂ ਦੇ ਵਿੱਚ ਫਤਿਹ ਵੀ ਹੋਈ। ਉਹ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਹਾੜੇ ਦੇ ਇੱਕ ਵਾਰੀ ਫਿਰ ਸਾਰੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਇਤਨੀ ਬੇਨਤੀ ਪ੍ਰਵਾਨ ਕਰਨੀ ਜੋ ਹੋਈਆਂ ਭੁੱਲਾਂ।